Haryana ਦੇ ਬਾਦਸ਼ਾਹ ਵਿਧਾਨ ਸਭਾ ਹਲਕੇ ਤੋਂ ਆਜ਼ਾਦ ਵਿਧਾਇਕ ਰਕੇਸ਼ ਦੌਲਤਾਬਾਦ ਦੀ ਬੀਤੇ ਦਿਨ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋ ਗਈ। ਉਹਨਾਂ ਦੇ ਦੇਹਾਂਤ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਸੂਬੇ ਦੇ ਕਈ ਨੇਤਾਵਾਂ ਨੇ ਦੁੱਖ ਪ੍ਰਗਟ ਕੀਤਾ। ਇਸ ਦੇ ਨਾਲ ਹੀ ਬੀਜੇਪੀ ਨੂੰ ਵੀ ਦੌਲਤਾਬਾਦ ਦੀ ਮੌਤ ਦੇ ਨਾਲ ਵੱਡਾ ਝਟਕਾ ਲੱਗਿਆ। ਉਹਨਾਂ ਦੀ ਮੌਤ ਤੋਂ ਬਾਅਦ ਪਹਿਲਾਂ ਹੀ ਘੱਟ ਗਿਣਤੀ 'ਚ ਚੱਲ ਰਹੀ naib singh saini ਸਰਕਾਰ ਲਈ ਬਹੁਮਤ ਦਾ ਅੰਕੜਾ ਹਾਸਿਲ ਕਰਨਾ ਇੱਕ ਵੱਡੀ ਚੁਣੌਤੀ ਬਣ ਗਿਆ। ਦੱਸ ਦੇਈਏ ਕਿ Haryana ਵਿਧਾਨ ਸਭਾ ਦੇ ਵਿੱਚ ਇਸ ਸਮੇਂ ਕੁੱਲ ਬਹੁਮਤ ਦਾ ਅੰਕੜਾ 44 ਹੈ, ਪਰ ਬੀਜੇਪੀ ਸਰਕਾਰ ਦੇ ਕੋਲ ਹੁਣ ਸਿਰਫ 42 ਵਿਧਾਇਕਾਂ ਦਾ ਸਮਰਥਨ ਹੈ। ਅਜਿਹੇ ਦੇ ਵਿੱਚ ਵਿਰੋਧੀ ਧਿਰ ਇੱਕ ਵਾਰ ਫਿਰ ਫਲੋਰ ਟੈਸਟ ਕਰਵਾਉਣ ਦੇ ਲਈ ਸਰਕਾਰ ਨੂੰ ਘੇਰ ਸਕਦੀ ਹੈ। ਕਾਂਗਰਸ ਅਤੇ ਜੇਜੇਪੀ ਨੇ ਪਹਿਲਾਂ ਹੀ ਰਾਜਪਾਲ ਨੂੰ ਪੱਤਰ ਲਿਖ ਕੇ ਨਾਇਬ ਸੈਣੀ ਸਰਕਾਰ ਨੂੰ ਬਹੁਮਤ ਸਾਬਤ ਕਰਨ ਦੀ ਮੰਗ ਕੀਤੀ ਹੈ। ਤਾਂ ਦੱਸ ਦਈਏ ਕਿ ਵਿਧਾਨ ਸਭਾ ਦੀਆਂ ਹਨ ਕੁੱਲ 90 ਸੀਟਾਂ ਤੇ Haryana ਵਿਧਾਨ ਸਭਾ ਦੇ ਵਿੱਚ ਜਿਹੜੀਆਂ ਕੁੱਲ 90 ਸੀਟਾਂ ਹਨ, ਕਰਨਾਲ ਤੋਂ manhorlalkhattar ਅਤੇ ਰਾਨੀਆ ਤੋਂ ਆਜ਼ਾਦ ਰਣਜੀਤ ਚੌਟਾਲਾ ਦੇ ਅਸਤੀਫੇ ਤੋਂ ਬਾਅਦ 88 ਵਿਧਾਇਕ ਰਹਿ ਗਏ ਹਨ। ਇਸ ਤੋਂ ਬਾਅਦ ਬਾਦਸ਼ਾਹਪੁਰ ਤੋਂ ਆਜ਼ਾਦ ਵਿਧਾਇਕ ਰਕੇਸ਼ ਦੌਲਤਾਬਾਦ ਦਾ ਦੇਹਾਂਤ ਹੋ ਗਿਆ। ਅਜਿਹੇ 'ਚ ਹੁਣ ਕੁੱਲ ਵਿਧਾਇਕ 87 ਰਹਿ ਗਏ ਹਨ ਅਤੇ ਬਹੁਮਤ ਦਾ ਅੰਕੜਾ 44 ਹੋ ਗਿਆ। ਲੋਕ ਸਭਾ ਚੋਣਾਂ ਤੋਂ ਪਹਿਲਾਂ ਬੀਜੇਪੀ ਨੇ manhorlalkhattar ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾ ਕੇ ਲੋਕ ਸਭਾ ਟਿਕਟ ਦਿੱਤੀ ਸੀ। ਉਹਨਾਂ ਦੀ ਥਾਂ ਤੇ ਨਾਇਬ ਸੈਣੀ ਨੂੰ ਸੀਐਮ ਬਣਾਇਆ ਗਿਆ। ਉਹਨਾਂ ਨੂੰ ਬੀਜੇਪੀ ਦੇ 41, ਹਲੋਪਾ ਤੋਂ 1 ਅਤੇ 6 ਆਜ਼ਾਦ ਸਮੇਤ 48 ਵਿਧਾਇਕਾਂ ਦਾ ਸਮਰਥਨ ਮਿਲਿਆ। ਹਾਲਾਂਕਿ ਪਹਿਲਾਂ ਖੱਟਰ ਅਤੇ ਫਿਰ ਸਰਕਾਰ ਦਾ ਸਮਰਥਨ ਕਰਨ ਵਾਲੇ ਰਣਜੀਤ ਚੌਟਾਲਾ ਨੇ ਅਸਤੀਫਾ ਦੇ ਦਿੱਤਾ। ਇਸ ਤੋਂ ਬਾਅਦ ਲੋਕ ਸਭਾ ਚੋਣਾਂ ਦੇ ਦੌਰਾਨ ਤਿੰਨ ਆਜ਼ਾਦ ਵਿਧਾਇਕਾਂ ਧਰਮਪਾਲ ਗੌਂਡਰ, ਰਣਧੀਰ ਗੋਲਨ ਅਤੇ ਸੋਮਬੀਰ ਸਾਗਵਨ ਨੇ ਆਪਣਾ ਸਮਰਥਨ ਵਾਪਸ ਲਿਆ ਸੀ, ਜਿਸ ਤੋਂ ਬਾਅਦ ਸਰਕਾਰ ਦੇ ਕੋਲ 43 ਵਿਧਾਇਕਾਂ ਦਾ ਸਮਰਥਨ ਬਚਿਆ ਹੈ। ਖੱਟਰ ਦੇ ਅਸਤੀਫੇ ਤੋਂ ਬਾਅਦ ਬੀਜੇਪੀ ਦੇ ਕੋਲ 40 ਵਿਧਾਇਕ ਹਨ। ਇਸ ਤੋਂ ਇਲਾਵਾ ਉਹਨਾਂ ਨੂੰ ਹਲੋਪਾ ਦੇ ਗੋਪਾਲ ਕਾਂਡਾ ਅਤੇ ਆਜ਼ਾਦ ਨੈਣਪਾਲ ਰਾਵਤ ਦਾ ਸਮਰਥਨ ਹਾਸਲ ਹੈ। ਇਸ ਦੇ ਵਿੱਚ ਇੱਕ ਅਤੇ ਦਿਲਚਸਪ ਸਥਿਤੀ 4 ਜੂਨ ਨੂੰ ਬਣੇਗੀ। ਸੀਐਮ ਨਾਇਬ ਸੈਣੀ ਖੱਟਰ ਦੀ ਥਾਂ ਕਰਨਾਲ ਤੋਂ ਵਿਧਾਨ ਸਭਾ ਉਪ ਚੋਣ ਲੜ ਰਹੇ ਹਨ। ਜੇਕਰ ਉਹ ਸੀਟ ਜਿੱਤ ਜਾਂਦੇ ਹਨ ਤਾਂ ਸੱਤਾਧਾਰੀ ਪਾਰਟੀ ਦੇ 43 ਵਿਧਾਇਕ ਹੋ ਜਾਣਗੇ। ਜੇਕਰ ਜੇਜੇਪੀ ਦੇ ਦੋ ਵਿਧਾਇਕਾਂ ਦੀ ਮੈਂਬਰਸ਼ਿਪ ਰੱਦ ਹੋ ਜਾਂਦੀ ਹੈ ਤਾਂ ਪਾਰਟੀ ਅਤੇ ਵਿਰੋਧੀ ਧਿਰ ਦੋਵੇਂ ਬਰਾਬਰ ਹੋ ਜਾਣਗੇ। Haryana ਦੇ ਬਾਦਸ਼ਾਹ ਵਿਧਾਨ ਸਭਾ ਹਲਕੇ ਤੋਂ ਆਜ਼ਾਦ ਵਿਧਾਇਕ ਰਕੇਸ਼ ਦੌਲਤਾਬਾਦ ਦੀ ਬੀਤੇ ਦਿਨ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋ ਗਈ। ਉਹਨਾਂ ਦੇ ਦੇਹਾਂਤ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਸੂਬੇ ਦੇ ਕਈ ਨੇਤਾਵਾਂ ਨੇ ਦੁੱਖ ਪ੍ਰਗਟ ਕੀਤਾ। ਇਸ ਦੇ ਨਾਲ ਹੀ ਬੀਜੇਪੀ ਨੂੰ ਵੀ ਦੌਲਤਾਬਾਦ ਦੀ ਮੌਤ ਦੇ ਨਾਲ ਵੱਡਾ ਝਟਕਾ ਲੱਗਿਆ। ਉਹਨਾਂ ਦੀ ਮੌਤ ਤੋਂ ਬਾਅਦ ਪਹਿਲਾਂ ਹੀ ਘੱਟ ਗਿਣਤੀ 'ਚ ਚੱਲ ਰਹੀ naib singh saini ਸਰਕਾਰ ਲਈ ਬਹੁਮਤ ਦਾ ਅੰਕੜਾ ਹਾਸਿਲ ਕਰਨਾ ਇੱਕ ਵੱਡੀ ਚੁਣੌਤੀ ਬਣ ਗਿਆ। ਦੱਸ ਦੇਈਏ ਕਿ Haryana ਵਿਧਾਨ ਸਭਾ ਦੇ ਵਿੱਚ ਇਸ ਸਮੇਂ ਕੁੱਲ ਬਹੁਮਤ ਦਾ ਅੰਕੜਾ 44 ਹੈ, ਪਰ ਬੀਜੇਪੀ ਸਰਕਾਰ ਦੇ ਕੋਲ ਹੁਣ ਸਿਰਫ 42 ਵਿਧਾਇਕਾਂ ਦਾ ਸਮਰਥਨ ਹੈ। ਅਜਿਹੇ ਦੇ ਵਿੱਚ ਵਿਰੋਧੀ ਧਿਰ ਇੱਕ ਵਾਰ ਫਿਰ ਫਲੋਰ ਟੈਸਟ ਕਰਵਾਉਣ ਦੇ ਲਈ ਸਰਕਾਰ ਨੂੰ ਘੇਰ ਸਕਦੀ ਹੈ। ਕਾਂਗਰਸ ਅਤੇ ਜੇਜੇਪੀ ਨੇ ਪਹਿਲਾਂ ਹੀ ਰਾਜਪਾਲ ਨੂੰ ਪੱਤਰ ਲਿਖ ਕੇ ਨਾਇਬ ਸੈਣੀ ਸਰਕਾਰ ਨੂੰ ਬਹੁਮਤ ਸਾਬਤ ਕਰਨ ਦੀ ਮੰਗ ਕੀਤੀ ਹੈ। ਤਾਂ ਦੱਸ ਦਈਏ ਕਿ ਵਿਧਾਨ ਸਭਾ ਦੀਆਂ ਹਨ ਕੁੱਲ 90 ਸੀਟਾਂ ਤੇ Haryana ਵਿਧਾਨ ਸਭਾ ਦੇ ਵਿੱਚ ਜਿਹੜੀਆਂ ਕੁੱਲ 90 ਸੀਟਾਂ ਹਨ, ਕਰਨਾਲ ਤੋਂ ਮਨੋਹਰ ਲਾਲ ਖੱਟਰ ਅਤੇ ਰਾਨੀਆ ਤੋਂ ਆਜ਼ਾਦ ਰਣਜੀਤ ਚੌਟਾਲਾ ਦੇ ਅਸਤੀਫੇ ਤੋਂ ਬਾਅਦ 88 ਵਿਧਾਇਕ ਰਹਿ ਗਏ ਹਨ। ਇਸ ਤੋਂ ਬਾਅਦ ਬਾਦਸ਼ਾਹਪੁਰ ਤੋਂ ਆਜ਼ਾਦ ਵਿਧਾਇਕ ਰਕੇਸ਼ ਦੌਲਤਾਬਾਦ ਦਾ ਦੇਹਾਂਤ ਹੋ ਗਿਆ। ਅਜਿਹੇ 'ਚ ਹੁਣ ਕੁੱਲ ਵਿਧਾਇਕ 87 ਰਹਿ ਗਏ ਹਨ ਅਤੇ ਬਹੁਮਤ ਦਾ ਅੰਕੜਾ 44 ਹੋ ਗਿਆ। ਲੋਕ ਸਭਾ ਚੋਣਾਂ ਤੋਂ ਪਹਿਲਾਂ ਬੀਜੇਪੀ ਨੇ ਮਨੋਹਰ ਲਾਲ ਖੱਟਰ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾ ਕੇ ਲੋਕ ਸਭਾ ਟਿਕਟ ਦਿੱਤੀ ਸੀ। ਉਹਨਾਂ ਦੀ ਥਾਂ ਤੇ naib singh saini ਨੂੰ ਸੀਐਮ ਬਣਾਇਆ ਗਿਆ। ਉਹਨਾਂ ਨੂੰ ਬੀਜੇਪੀ ਦੇ 41, ਹਲੋਪਾ ਤੋਂ 1 ਅਤੇ 6 ਆਜ਼ਾਦ ਸਮੇਤ 48 ਵਿਧਾਇਕਾਂ ਦਾ ਸਮਰਥਨ ਮਿਲਿਆ। ਹਾਲਾਂਕਿ ਪਹਿਲਾਂ ਖੱਟਰ ਅਤੇ ਫਿਰ ਸਰਕਾਰ ਦਾ ਸਮਰਥਨ ਕਰਨ ਵਾਲੇ ਰਣਜੀਤ ਚੌਟਾਲਾ ਨੇ ਅਸਤੀਫਾ ਦੇ ਦਿੱਤਾ। ਇਸ ਤੋਂ ਬਾਅਦ ਲੋਕ ਸਭਾ ਚੋਣਾਂ ਦੇ ਦੌਰਾਨ ਤਿੰਨ ਆਜ਼ਾਦ ਵਿਧਾਇਕਾਂ ਧਰਮਪਾਲ ਗੌਂਡਰ, ਰਣਧੀਰ ਗੋਲਨ ਅਤੇ ਸੋਮਬੀਰ ਸਾਗਵਨ ਨੇ ਆਪਣਾ ਸਮਰਥਨ ਵਾਪਸ ਲਿਆ ਸੀ, ਜਿਸ ਤੋਂ ਬਾਅਦ ਸਰਕਾਰ ਦੇ ਕੋਲ 43 ਵਿਧਾਇਕਾਂ ਦਾ ਸਮਰਥਨ ਬਚਿਆ ਹੈ। ਖੱਟਰ ਦੇ ਅਸਤੀਫੇ ਤੋਂ ਬਾਅਦ ਬੀਜੇਪੀ ਦੇ ਕੋਲ 40 ਵਿਧਾਇਕ ਹਨ। ਇਸ ਤੋਂ ਇਲਾਵਾ ਉਹਨਾਂ ਨੂੰ ਹਲੋਪਾ ਦੇ ਗੋਪਾਲ ਕਾਂਡਾ ਅਤੇ ਆਜ਼ਾਦ ਨੈਣਪਾਲ ਰਾਵਤ ਦਾ ਸਮਰਥਨ ਹਾਸਲ ਹੈ। ਇਸ ਦੇ ਵਿੱਚ ਇੱਕ ਅਤੇ ਦਿਲਚਸਪ ਸਥਿਤੀ 4 ਜੂਨ ਨੂੰ ਬਣੇਗੀ। ਸੀਐਮ naib singh saini ਖੱਟਰ ਦੀ ਥਾਂ ਕਰਨਾਲ ਤੋਂ ਵਿਧਾਨ ਸਭਾ ਉਪ ਚੋਣ ਲੜ ਰਹੇ ਹਨ। ਜੇਕਰ ਉਹ ਸੀਟ ਜਿੱਤ ਜਾਂਦੇ ਹਨ ਤਾਂ ਸੱਤਾਧਾਰੀ ਪਾਰਟੀ ਦੇ 43 ਵਿਧਾਇਕ ਹੋ ਜਾਣਗੇ। ਜੇਕਰ ਜੇਜੇਪੀ ਦੇ ਦੋ ਵਿਧਾਇਕਾਂ ਦੀ ਮੈਂਬਰਸ਼ਿਪ ਰੱਦ ਹੋ ਜਾਂਦੀ ਹੈ ਤਾਂ ਪਾਰਟੀ ਅਤੇ ਵਿਰੋਧੀ ਧਿਰ ਦੋਵੇਂ ਬਰਾਬਰ ਹੋ ਜਾਣਗੇ।